ਬਿਲਡਰਾਂ ਵੱਲੋਂ, ਪ੍ਰਾਪਰਟੀ ਡੀਲਰਾਂ ਵੱਲੋਂ, ਏਜੰਟਸ ਵੱਲੋਂ ਕਿੱਦਾਂ ਲੋਕਾਂ ਨਾਲ ਉਹਨਾਂ ਨੂੰ ਘਰ ਦੇਣ ਦੇ ਬਹਾਨੇ ਧੋਖਾਧੜੀ ਕੀਤੀ ਜਾਂਦੀ ਹੈ, ਠੱਗੀ ਕੀਤੀ ਜਾਂਦੀ ਹੈ। ਗੱਲ ਕਰਾਂਗੇ ਆਂਸਲ ਗੋਲਫ ਲਿੰਕ ਸੈਕਟਰ 116 ਮੋਹਾਲੀ ਦੇ ਵਿੱਚ ਇੱਕ ਮੈਗਾ ਹਾਊਸਿੰਗ ਪ੍ਰੋਜੈਕਟ ਹੈ। ਕਿਹਨੇ ਤੁਹਾਨੂੰ ਕਿਹਾ ਸੀ ਇੱਥੇ ਫਲੈਟ ਲੈ ਲਓ?
वो हमारा एक यार दोस्त है महावीर, उसने बताया था 2 साल तो हो गए हमें ले हुए इसको, पर कब्जा नहीं दे रहे हैं।
ਹੂੰ ਹੂੰ
पैसे सारे ले चुके, चेक चुक। हम यहाँ कुमड़े में 10,000 रुपये महीना किराया दे रहे हैं, किराया दे देते, 2 साल हो गए जी।
ਹੂੰ ਹੂੰ
आज भी इसमें सीवरेज काम कोई भी नहीं हुआ है जी।
ਹੂੰ ਹੂੰ
पैसे सारे ले चुके हैं जी, मंडी कर करके किस्तों पे पैसे ले रखे हैं।
कर्जा लिया हुआ है?
हाँ जी, पर मनिंदर ये हमारे को काम करके नहीं दे रहा है। आजकल आजकल कह के टाइम निकाल देता है जी। इसमें 244 नंबर हैगा जी, 244 नंबर।
नंबर क्या है उस फ्लैट का?
रजनीश खन्ना हैगा, वो मेरे को धमकी लगाता है भाई।
खन्ना क्या है उस चीज का?
हाँ, खन्ना उसका मालिक है, वो मेरे को धमकी लगाता है भाई तू मेरे पैसे नहीं देगा तो मैं तेरे पे 7 लाख का चेक का बाउंस कर दूंगा। और मनिंदर ने सारे पैसे लिए हैं, ये IAS भी हैगा इसके बीच, IAS ने भी पैसे 2 लाख पता नहीं कितने खा रखे हैं।
नहीं, क्या है तुम्हारे फ्लैट में, क्यों नहीं रह रहे तुम वहां पे?
उसमें सीवरेज नहीं हुआ है सर, कहाँ करेंगे लेटरिंग हम? पार्किंग भी नहीं बना के दी है, कोई काम भी नहीं करके दिया है। पानी के मैंने 50,000 रुपये दिया, पानी भी सही करके फिटिंग नहीं दी है। मनिंदर ने ये भी बात की थी एक साल पहले कि अभी तेरा काम नहीं तैयार होगा तो तुझे 15,000 रुपये से लेकर 10,000 रुपये तक कंपनी किराया देगी।
ਇਹ ਕਹਾਣੀ ਜਿਹੜੀ ਪ੍ਰਕਾਸ਼ ਦੱਸ ਰਿਹਾ, ਕੀ ਕਹਿੰਦੇ ਹੋ ਇਹਦੇ ਬਾਰੇ?
ਪ੍ਰਕਾਸ਼ ਸਿੰਘ ਨੂੰ ਮੇਰੇ ਕੋਲ ਇੱਕ ਹਫ਼ਤਾ ਹੋ ਗਿਆ ਚੱਕਰ ਮਾਰਦੇ ਨੂੰ, ਤੇ ਮੈਂ ਇਹਨੂੰ ਬਹੁਤ ਕਿਹਾ ਵੀ ਤੁਸੀਂ ਸਾਰਾ ਰਿਕਾਰਡ ਲਿਆਓ, ਕਾਗਜ਼ ਲਿਆਓ, ਕੰਪਲੇਂਟ ਦੀ ਕਾਪੀ ਲਿਆਓ।
ਹੂੰ ਹੂੰ
ਅੱਜ ਕੰਪਲੀਟ ਇਹ ਪਰਿਵਾਰ ਨੂੰ ਲੈ ਕੇ ਆਇਆ ਤੇ ਸਬਜ਼ੀ ਵੇਚਣ ਦਾ ਗਰੀਬ ਬੰਦਾ ਹੈ ਜਿਹੜਾ ਵਿਅਕਤੀ ਕੰਮ ਕਰਦਾ। 28 ਲੱਖ ਰੁਪਈਆ ਇੱਕ ਵਿਅਕਤੀ ਨੇ ਲੋਨ ਲਿਆ ਗਰੀਬ ਨੇ, ਕਿਸ ਤਰ੍ਹਾਂ ਉਤਾਰਨਾ?
ਹੂੰ ਹੂੰ
ਜਿਹੜਾ 28 ਨੂੰ ਉਤਾਰਨ ਵਾਸਤੇ 50 ਲੱਖ ਰੁਪਏ ਚ ਪਊਗਾ, ਸਮੇਤ ਵਿਆਜ ਪਾ ਕੇ ਨਾ ਸਾਰੇ ਖਰਚੇ ਪਾ ਕੇ 50 ਕਰਿਆ, 50 ਚ ਕਵਰ ਹੋਊਗਾ।
ਹੂੰ ਹੂੰ
ਤੇ ਦੂਜਾ ਜੇ ਦੋ ਕਮਰਿਆਂ ਵਾਲਾ ਲੈ ਲਿਆ, ਉਹ ਦੇ ਅਨਕੰਪਲੀਟ ਦੇ ਆ, ਉਹਦੇ 'ਚ ਕੋਈ ਸੈਂਟਰੀ ਦਾ ਕੰਮ, ਕੋਈ ਟੂਟੀਆਂ ਦਾ ਕੰਮ, ਕੋਈ ਹੋਰ ਕੰਮ ਹੋਣ ਵਾਲਾ, ਜਿਹਦੇ 'ਚ ਸੀਵਰੇਜ ਤੱਕ ਵੀ ਉੱਥੇ ਕਨੈਕਸ਼ਨ ਹਲੇ ਕਰਾਏ ਨਹੀਂ।
ਹੂੰ ਹੂੰ ਹੂੰ
ਦੌੜ ਭੱਜ ਕਰਕੇ ਬਲੌਂਗੀ ਥਾਣੇ 'ਚ ਦਰਖਾਸਤ ਦਿੰਦਾ ASI ਅੰਗਰੇਜ਼ ਸਿੰਘ ਹੈ ਉੱਥੇ ਕੋਈ।
ਹੂੰ ਹੂੰ
4 ਮਹੀਨੇ ਹੋ ਗਏ ਇਸ ਵਿਅਕਤੀ ਦੀ ਕਿੰਨੀਆਂ ਦਿਹਾੜੀਆਂ ਟੁੱਟੀਆਂ ਹੋਣਗੀਆਂ।
ਖਾਣਾ।
4-4 ਘੰਟੇ ਨਾਲ 5-5 ਬੈਠਣਾ। ਜਿਹੜਾ ਬੰਦਾ ਕਿਸਾਨ ਮੰਡੀ 'ਚ ਸਬਜ਼ੀ ਵੇਚਣ ਵਾਲਾ, ਜਿਹਨੇ 4 ਵਜੇ ਸਬਜ਼ੀ ਖਰੀਦਣੀ ਹੈ ਤੇ ਰਾਤ ਨੂੰ ਨਾ 10-11 ਵਜੇ ਤੱਕ ਵੇਚਣੀ ਹੈ, ਉਹ ਕਿਵੇਂ ਵਿਚਾਰਾ ਗੁਜ਼ਾਰਾ ਕਰੂ?
ਹੂੰ ਹੂੰ ਹੂੰ
ਤੇ ਜਿਹੜਾ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਬਿਲਡਰਾਂ ਤੋਂ ਕਿਵੇਂ ਜਿਹੜੀ ਹੈ ਜੁੰਡਲੀ ਹੈ, ਸਾਰੇ ਜਿਹੜੇ ਮੈਂ ਕਹਿੰਦਾ ਲੁੱਟੂ ਟੋਲਾ ਹੈਗਾ, ਉਹ ਸਾਰੇ ਇੱਕ ਜੁੰਡਲੀ ਬਣੀ ਵੀ ਇੱਥੇ।
ਹੂੰ
ਜਦੋਂ ਕੋਈ ਬਿਲਡਰ ਦੇ ਖਿਲਾਫ ਪੁਲਿਸ ਕੋਲ ਜਾਂਦਾ, ਉੱਥੇ ਕੋਈ ਸੁਣਾਈ ਨਹੀਂ ਹੁੰਦੀ ਹੈ। ਜ਼ਿਲ੍ਹਾ ਮੋਹਾਲੀ 'ਚ ਮਹਿੰਗੀਆਂ ਜ਼ਮੀਨਾਂ ਹੋਣ ਕਰਕੇ, ਮਹਿੰਗੇ ਪਲਾਟ ਹੋਣ ਕਰਕੇ, ਮਹਿੰਗੇ ਫਲੈਟ ਹੋਣ ਕਰਕੇ ਇੱਥੇ ਬਹੁਤ ਪੀੜਤ ਲੋਕ ਹੈ, ਜਿਹੜਾ ਦੂਜਾ ਤੀਜੇ ਦਿਨ ਸਾਨੂੰ ਕਿਸੇ ਨਾ ਕਿਸੇ ਸੁਸਾਇਟੀ ਦੇ ਖਿਲਾਫ, ਕਿਸੇ ਬਿਲਡਰ ਦੇ ਖਿਲਾਫ ਮਿਲਦਾ ਹੈ।
ਹੂੰ ਹੂੰ
ਇੱਕ ਪਲੇਟਫਾਰਮ ਦੇ ਇਕੱਠੇ ਹੋ ਜਿੰਨੇ ਵੀ ਸਾਰੇ ਪੀੜਤ ਲੋਕ ਨੇ, ਇਹ ਇਕੱਠੇ ਹੋ ਕੇ ਕੋਈ ਵੱਡਾ ਸੰਘਰਸ਼ ਕਰੀਏ, ਲੜਾਈ ਲੜੀਏ, ਇਹਨਾਂ ਬਿਲਡਰਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਈਏ।
ਹੂੰ ਹੂੰ बिल्कुल। अभी किस्तें जा रही हैं तुम्हारी?
हाँ, किस्तें कट रही है मेरी हर महीना।
अच्छा, कितनी कितनी किस्त दे रहे हो?
हाँ, गांव की ज़मीन बेच 30,128 रुपये किस्त कट रही है मेरी।
कितने साल देने हैं?
ये 15 साल देने हैं जी मैंने, अभी मेरे को 15 महीने हुए हैं।
अभी अभी कितनी देर हुई पैसे देते हुए?
ਸੋ ਅਕਸਰ ਬਿਲਡਰਾਂ ਵੱਲੋਂ ਜਾਂ ਫਿਰ ਪ੍ਰਾਪਰਟੀ ਡੀਲਰਾਂ ਵੱਲੋਂ, ਏਜੰਟਸ ਵੱਲੋਂ ਕਿੱਦਾਂ ਲੋਕਾਂ ਨਾਲ ਉਹਨਾਂ ਨੂੰ ਘਰ ਦੇਣ ਦੇ ਬਹਾਨੇ ਧੋਖਾਧੜੀ ਕੀਤੀ ਜਾਂਦੀ ਹੈ, ਠੱਗੀ ਕੀਤੀ ਜਾਂਦੀ ਹੈ, ਇਹਦੀ ਇੱਕ ਉਦਾਹਰਣ ਅੱਜ ਦਿਖਾਣ ਤੁਹਾਨੂੰ ਜਾ ਰਹੇ ਹਾਂ ਅਸੀਂ। ਗੱਲ ਕਰਾਂਗੇ ਆਂਸਲ ਗੋਲਫ ਲਿੰਕ ਸੈਕਟਰ 116 ਮੋਹਾਲੀ ਦੇ ਵਿੱਚ ਇੱਕ ਮੈਗਾ ਹਾਊਸਿੰਗ ਪ੍ਰੋਜੈਕਟ ਹੈ ਤੇ ਇੱਕ ਪ੍ਰਵਾਸੀ ਨੇ ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦਾ, ਪ੍ਰਕਾਸ਼ ਉਹਦਾ ਨਾਮ ਹੈ, ਕਿਰਾਏ ਤੇ ਰਹਿ ਰਿਹਾ ਮੋਹਾਲੀ 'ਚ, ਪੈਸਾ ਪੈਸਾ ਜੋੜਦਾ, ਪਾਈ ਪਾਈ ਜੋੜਦਾ, ਸਿਰ ਤੇ ਕਰਜ਼ਾ ਲੈਂਦਾ ਤੇ ਉਹ ਉੱਥੇ ਇੱਕ 2 BHK 28 lakh ਰੁਪਏ ਦਾ ਲੈਣ ਦੀ ਕੋਸ਼ਿਸ਼ ਕਰਦਾ ਹੈ। 20 ਲੱਖ ਰੁਪਏ ਦੇ ਲਈ ਉਹ ਕਰਜ਼ਾ ਵੀ ਲੈਂਦਾ ਹੈ। 2 ਸਾਲ ਪੁਰਾਣੀ ਗੱਲ ਹੈ। ਫਲੈਟ ਦਾ ਕਬਜ਼ਾ ਜ਼ਰੂਰ ਜਿਹੜਾ ਉਹਨੂੰ ਮਿਲ ਚੁੱਕਾ ਹੈ, ਪਰ ਚਾਹ ਕੇ ਵੀ ਪ੍ਰਕਾਸ਼ ਤੇ ਉਹਦਾ ਪਰਿਵਾਰ ਉੱਥੇ ਰਹਿ ਨਹੀਂ ਸਕਦਾ। ਵਜ੍ਹਾ ਕੀ ਹੈ, ਪ੍ਰਕਾਸ਼ ਤੋਂ ਹੀ ਜਾਣਦੇ ਹਾਂ। ਸੋ ਪ੍ਰਕਾਸ਼, ਇਹ ਪਹਿਲਾਂ ਤਾਂ ਇਹੀ ਦੱਸੋ ਵੀ ਕਿੱਦਾਂ ਤੁਹਾਨੂੰ ਪਤਾ ਲੱਗਿਆ ਸੀ ਇਸ ਕੰਪਨੀ ਬਾਰੇ, ਕਿਹਨੇ ਤੁਹਾਨੂੰ ਕਿਹਾ ਸੀ ਇੱਥੇ ਫਲੈਟ ਲੈ ਲਓ?
वो हमारा एक यार दोस्त है महावीर, उसने बताया था।
ਹੂੰ
2 साल तो हो गए हमें ले हुए इसको, पर कब्जा नहीं दे रहे हैं।
ਹੂੰ ਹੂੰ
पैसे सारे ले चुके, चेक चुक। हम यहाँ कुमड़े में 10,000 रुपये महीना किराया दे रहे हैं, किराया देते थे, 2 साल हो गए जी।
ਹੂੰ ਹੂੰ
आज भी इसमें सीवरेज काम कोई भी नहीं हुआ है जी।
ਹੂੰ ਹੂੰ
पैसे सारे ले चुके हैं जी। मंडी कर करके किस्तों पे पैसे ले रखे हैं, कुमड़े से भी ले रखे हैं, ये नकलोर से ले रखे हैं, ये बलौंगी यहाँ धनास से भी पैसे ले रखे हैं, किस्ता जमा कर रहे हैं कर्जे पे ले लेके।
ਹੂੰ ਹੂੰ ਹੂੰ। कर्जा लिया हुआ है?
हाँ जी, पर मनिंदर ये हमारे को काम करके नहीं दे रहा है।
हम्म।
आजकल आजकल कह के टाइम निकाल देता है जी।
नहीं, कमी क्या है जो तो फ्लैट तुम्हें दिया है? नंबर क्या है उस फ्लैट का?
इसमें 244 नंबर है जी, 244 नंबर।
हम्म हम्म।
तो ये मनिंदर उसका काम नहीं करके दे रहा है। रजनीश खन्ना हैगा, वो मेरे को धमकी लगाता है भाई।
खन्ना क्या है उस चीज़ का?
हाँ, खन्ना उसका मालिक है, वो मेरे को धमकी लगाता है भाई तू मेरे पैसे नहीं देगा तो मैं तेरे पे 7 लाख का चेक का बाउंस कर दूंगा, ताकि मैं पैसे पाई पाई सारी दे चुका हूँ।
हम्म हम्म।
और मनिंदर ने सारे पैसे लिए हैं। ये IAS भी हैगा इसके बीच, IAS ने भी पैसे 2 लाख पता नहीं कितने खा रखे हैं।
नहीं, कमी क्या है तुम्हारे फ्लैट में, क्यों नहीं रह रहे तुम वहां पे?
उसमें सीवरेज नहीं हुआ सर, कहाँ करेंगे लेटरिंग हम? जब लेटरिंग नहीं करने की जगह फिर कहाँ करेंगे?
अच्छा।
पार्किंग भी नहीं बना के दी है, कोई काम भी नहीं करके दिया है।
हम्म
पानी के मैंने 50,000 रुपये दिए, पानी भी सही करके फिटिंग नहीं दी है।
हम्म
वो सोनू नाम के बंदे हैं इधर जो पानी की फिटिंग करते हैं, 50,000 उन्होंने ले लिए हैं, काम करके उन्होंने भी सही करके नहीं दिया पानी का।
हम्म।
हाँ जी।
बाकी सारा बन चुका है?
हाँ, बाकी सारा तैयार हो चुका है जी। 2 साल से मैं किराए पे रह रहा हूँ।
हम्म
मनिंदर ने ये भी बात की थी एक साल पहले कि अभी तेरा काम नहीं तैयार होगा तो तुझे 15,000 रुपये से लेकर 10,000 रुपये तक कंपनी किराया देगी।
हम्म।
हाँ जी, वो भी पूरा नहीं करके दिया जी।
वो भी नहीं पूरा किया? तो पुलिस के पास गए हो?
पुलिस के पास गया था, 4 महीने हो गए। बलौंगी भी गया था जी मैं, और बलौंगी भी 4-4 घंटे 8-8 घंटे बैठ के आया हूँ जी मैं।
हम्म हम्म
HSO साहब से भी मिल के आया हूँ जी, उन्होंने भी कोई जवाब नहीं दिया।
हम्म हम्म।
हाँ भी तेरा काम हो जाएगा। 4 महीने मुझे आते जाते ऐसे ही हो गए।
अच्छा, कोई काम नहीं हुआ अभी तक?
हाँ जी, कोई काम नहीं हुआ जी।
ਬਿਲਕੁਲ, ਇਹ ਮਾਮਲਾ ਜਿਨ੍ਹਾਂ ਨੇ ਚੱਕਿਆ ਹੈ ਬਲਵਿੰਦਰ ਸਿੰਘ ਕੁੰਬੜਾ ਨਹੀਂ, ਸਮਾਜ ਸੇਵੀ ਨੇ, ਮਸਲੇ ਚੱਕਦੇ ਰਹਿੰਦੇ ਨੇ, ਗੱਲਬਾਤ ਕਰਾਂਗੇ। ਸੋ ਬਲਵਿੰਦਰ ਜੀ, ਇਹ ਕਹਾਣੀ ਜਿਹੜੀ ਪ੍ਰਕਾਸ਼ ਦੱਸ ਰਿਹਾ, ਕੀ ਕਹਿੰਦੇ ਹੋ ਇਹਦੇ ਬਾਰੇ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਗਰੀਬ ਦੀ ਆਵਾਜ਼, ਇੱਕ ਪੀੜਤ ਗਰੀਬ ਦੀ ਆਵਾਜ਼ ਘਰ ਘਰ, ਸਰੋਤਿਆਂ ਤੱਕ, ਸਰਕਾਰਾਂ ਤੱਕ ਤੇ ਅੰਨੀ ਬੋਲੀ ਜਿਹੜੀ ਹੈ ਲੋਕ ਪ੍ਰਸ਼ਾਸਨ ਅਨੁਸ਼ਾਸਨ ਬੈਠਿਆ ਉਹਨਾਂ ਤੱਕ ਕੰਨਾਂ ਤੇ ਆਵਾਜ਼ ਪਹੁੰਚਾਉਣ ਦੀ ਤੁਸੀਂ ਕੰਮ ਕਰ ਰਹੇ ਹੋ।
ਹੂੰ ਹੂੰ ਹੂੰ
ਪਰ ਮੈਂ ਇਹ ਗੱਲ ਕਰਦਾ, ਪਰ ਪ੍ਰਕਾਸ਼ ਸਿੰਘ ਨੂੰ ਮੇਰੇ ਕੋਲ ਇੱਕ ਹਫ਼ਤਾ ਹੋ ਗਿਆ ਚੱਕਰ ਮਾਰਦੇ ਨੂੰ, ਤੇ ਮੈਂ ਇਹਨੂੰ ਬਹੁਤ ਕਿਹਾ ਵੀ ਤੁਸੀਂ ਸਾਰਾ ਰਿਕਾਰਡ ਲਿਆਓ, ਕਾਗਜ਼ ਲਿਆਓ, ਕੰਪਲੀਟ ਦੀ ਕਾਪੀ ਲਿਆਓ।
ਹੂੰ ਹੂੰ
ਅੱਜ ਕੰਪਲੀਟ ਇਹ ਪਰਿਵਾਰ ਨੂੰ ਲੈ ਕੇ ਆਇਆ ਤੇ ਸਬਜ਼ੀ ਵੇਚਣ ਦਾ ਗਰੀਬ ਬੰਦਾ ਇਹ ਜਿਹੜਾ ਵਿਅਕਤੀ ਕੰਮ ਕਰਦਾ।
ਹੂੰ
ਪਹਿਲਾਂ ਤਾਂ ਮੈਂ ਇਹਦਾ ਧੰਨ ਦੀ ਕਰਾ ਵੀ 28 ਲੱਖ ਰੁਪਈਆ ਇੱਕ ਵਿਅਕਤੀ ਨੇ ਲੋਨ ਲਿਆ ਗਰੀਬ ਨੇ, ਕਿਸ ਤਰ੍ਹਾਂ ਉਤਾਰਨਾ?
ਹੂੰ ਹੂੰ
ਜਿਹੜਾ 28 ਨੂੰ ਉਤਾਰਨ ਵਾਸਤੇ 50 ਲੱਖ ਰੁਪਏ ਚ ਪਊਗਾ, ਸਮੇਤ ਵਿਆਜ ਪਾ ਕੇ ਨਾ ਸਾਰੇ ਖਰਚੇ ਪਾ ਕੇ 50 ਕਰਿਆ, 50 ਚ ਕਵਰ ਹੋਊਗਾ।
ਹੂੰ ਹੂੰ
ਤੇ ਦੂਜਾ ਜੇ ਦੋ ਕਮਰਿਆਂ ਵਾਲਾ ਲੈ ਲਿਆ, ਉਹ ਦੇ ਅਨਕੰਪਲੀਟ ਦੇ ਆ, ਉਹਦੇ 'ਚ ਕੋਈ ਸੈਂਟਰੀ ਦਾ ਕੰਮ, ਕੋਈ ਟੂਟੀਆਂ ਦਾ ਕੰਮ, ਕੋਈ ਹੋਰ ਕੰਮ ਹੋਣ ਵਾਲਾ, ਜਿਹਦੇ 'ਚ ਸੀਵਰੇਜ ਤੱਕ ਵੀ ਉੱਥੇ ਕਨੈਕਸ਼ਨ ਹਲੇ ਕਰਾਏ ਨਹੀਂ ਗਏ ਹੈ।
ਹੂੰ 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 ਹੂੰ
ਤੇ ਇਸ ਵਿਅਕਤੀ ਨੇ ਰੋਜ਼ ਜਾ ਕੇ ਦੌੜ ਭੱਜ ਕਰਕੇ ਬਲੌਂਗੀ ਥਾਣੇ 'ਚ ਦਰਖਾਸਤ ਦਿੰਦਾ।
ਹੂੰ
ASI ਅੰਗਰੇਜ਼ ਸਿੰਘ ਹੈ ਉੱਥੇ ਕੋਈ।
ਹੂੰ
4 ਮਹੀਨੇ ਹੋ ਗਏ, ਇਸ ਵਿਅਕਤੀ ਦੀ ਕਿੰਨੀਆਂ ਦਿਹਾੜੀਆਂ ਟੁੱਟੀਆਂ ਹੋਣਗੀਆਂ 4 ਮਹੀਨੇ 'ਚ?
ਹੂੰ ਰੋਜ਼ ਕਮਾਉਣਾ, ਰੋਜ਼ ਖਾਣਾ।
ਕਹਿੰਦਾ ਮੈਂ 4-4 ਘੰਟੇ ਨਾ 5-5 ਬੈਠਣਾ। ਜਿਹੜਾ ਬੰਦਾ ਕਿਸਾਨ ਮੰਡੀ 'ਚ ਸਬਜ਼ੀ ਵੇਚਣ ਵਾਲਾ, ਜਿਹਨੇ 4 ਵਜੇ ਸਬਜ਼ੀ ਖਰੀਦਣੀ ਹੈ ਤੇ ਰਾਤ ਨੂੰ ਨਾ 10-11 ਵਜੇ ਤੱਕ ਵੇਚਣੀ ਹੈ, ਉਹ ਕਿਵੇਂ ਵਿਚਾਰਾ ਗੁਜ਼ਾਰਾ ਕਰੂਗਾ?
ਹੂੰ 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 ਹੂੰ
ਤੇ ਜਿਹੜਾ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਬਿਲਡਰਾਂ ਤੋਂ ਕਿਵੇਂ ਜਿਹੜੀ ਆ ਜੁੰਡਲੀ ਹੈ, ਸਾਰੇ ਜਿਹੜੇ ਮੈਂ ਕਹਿੰਦਾ ਲੁੱਟੂ ਟੋਲਾ ਹੈਗਾ, ਉਹ ਸਾਰੇ ਇੱਕ ਜੁੰਡਲੀ ਬਣੀ ਵੀ ਇੱਥੇ।
ਹੂੰ ਹੂੰ
ਜਦੋਂ ਕੋਈ ਬਿਲਡਰ ਦੇ ਖਿਲਾਫ ਪੁਲਿਸ ਕੋਲ ਜਾਂਦਾ, ਉੱਥੇ ਕੋਈ ਸੁਣਾਈ ਨਹੀਂ ਹੁੰਦੀ ਹੈ।
ਹੂੰ
ਇਸ ਗਰੀਬ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਅਸੀਂ ਸਾਡੇ ਕੋਲੇ ਆਏ। ਅੱਜ ਸਾਡੀ ਸੰਸਥਾ ਇੱਥੇ ਬੈਠੇ ਨੇ ਸਾਰੇ ਸਹਿਯੋਗੀ ਸੱਜਣਾਂ ਨੇ ਗੱਲ ਕਰਕੇ ਤੁਹਾਡੇ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਕੱਲਾ ਪ੍ਰਕਾਸ਼ ਸਿੰਘ ਨਹੀਂ, ਜ਼ਿਲ੍ਹਾ ਮੋਹਾਲੀ 'ਚ ਮਹਿੰਗੀਆਂ ਜ਼ਮੀਨਾਂ ਹੋਣ ਕਰਕੇ, ਮਹਿੰਗੇ ਪਲਾਟ ਹੋਣ ਕਰਕੇ, ਮਹਿੰਗੇ ਫਲੈਟ ਹੋਣ ਕਰਕੇ ਇੱਥੇ ਬਹੁਤ ਪੀੜਤ ਲੋਕ ਹੈ, ਜਿਹੜਾ ਦੂਜਾ ਤੀਜੇ ਦਿਨ ਸਾਨੂੰ ਕਿਸੇ ਨਾ ਕਿਸੇ ਸੁਸਾਇਟੀ ਦੇ ਖਿਲਾਫ, ਕਿਸੇ ਬਿਲਡਰ ਦੇ ਖਿਲਾਫ ਮਿਲਦਾ ਹੈ।
ਹੂੰ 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 ਹੂੰ
ਪਰ ਲੇਕਿਨ ਲੋਕਾਂ ਨੂੰ ਮੈਂ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਇੱਕ ਪਲੇਟਫਾਰਮ ਦੇ ਇਕੱਠੇ ਹੋ, ਜਿੰਨੇ ਵੀ ਸਾਰੇ ਪੀੜਤ ਲੋਕ ਨੇ, ਇਹ ਇਕੱਠੇ ਹੋ ਕੇ ਕੋਈ ਵੱਡਾ ਸੰਘਰਸ਼ ਕਰੀਏ, ਲੜਾਈ ਲੜੀਏ, ਇਹਨਾਂ ਬਿਲਡਰਾਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਈਏ।
ਹੂੰ ਹੂੰ बिल्कुल। 28 लाख रुपए तुम पूरे दे चुके हो?
सारे दे चुका हूँ जी पैसे।
चेक भी दे रखे थे, वापस मिल गए?
चेक, हाँ चेक नहीं दिए वापसी, चेक करके तो रोड़ा, चेक भी नहीं दे रहा, काम भी नहीं करके दे रहे, पैसे सारे ले लिए मनिंदर ने।
कब दिए थे सारे पैसे उनको?
मैंने दिए थे उनको एक साल पहले, सारे पैसे दे चुका था।
अच्छा, चाबी तुम्हारे पास है फ्लैट की?
अच्छा हाँ, चाबी हमारे पास हैगी। और पानी के मैंने अभी 5 महीने पहले 50,000 रुपये दिया था, पानी का भी काम नहीं करके दिया पूरा।
ਬਿਲਕੁਲ ਠੀਕ ਹੈ। ਸੋ ਜਿਵੇਂ ਪ੍ਰਕਾਸ਼ ਨੇ ਗੱਲ ਸੁਣਾਈ ਹੈਗੀ ਹੈ, ਆਪਾਂ ਫੋਨ ਵੀ ਇਹਨਾਂ ਨੂੰ ਲਾਵਾਂਗੇ, ਮਨਿੰਦਰ ਡੀਲਰ, ਜਿਹਦੇ ਰਾਹੀਂ ਇਹਨਾਂ ਨੇ ਆਂਸਲ ਗੋਲਫ ਲਿੰਕ ਸੈਕਟਰ 116 ਮੋਹਾਲੀ ਦੇ ਵਿੱਚ ਫਲੈਟ ਲਿੱਤਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਮਨਿੰਦਰ ਡੀਲਰ ਜਿਹੜਾ, ਉਹਨੂੰ ਵੀ ਆਪਾਂ ਫੋਨ ਲਾਵਾਂਗੇ ਕਿ ਇਹ ਕਿੰਨਾ ਕੁ ਸੱਚਾ ਹੈ ਪ੍ਰਕਾਸ਼ ਜਿਹੜਾ ਇਹ ਗੱਲ ਕਰਦਾ ਪਿਆ ਹੈਗਾ। ਕੰਪਨੀਆਂ ਇਹ ਵਾਕਈ ਹੀ ਇਹਨਾਂ ਨੇ ਧੋਖਾ ਕੀਤਾ ਕਿ ਇਸ ਕਰਕੇ ਕੀਤਾ ਕਿ ਪ੍ਰਵਾਸੀ ਹੈ, ਇਹਨੂੰ ਸੁਣੇਗਾ ਕੌਣ ਤੇ ਇਹਦੀ ਗੱਲ ਜਿਹੜਾ ਨਹੀਂ ਸੁਣੀ ਜਾਏਗੀ। ਕਾਲ ਆਪਾਂ ਲਾ ਰਹੇ ਹਾਂ, ਸਭ ਤੋਂ ਪਹਿਲਾਂ ਉਹ ਮਨਿੰਦਰ ਡੀਲਰ ਰਾਹੀਂ ਜਿਹੜਾ ਆਪਾਂ ਲਾ ਰਹੇ ਹਾਂ, ਉਹਨਾਂ ਦਾ ਕੀ ਇਸ ਤੇ ਪੱਖ ਆਉਂਦਾ।
ਹਾਂਜੀ ਭਾਜੀ।
ਤੁਹਾਨੂੰ ਮਿਲਿਆ ਹੋਣਾ ਮੈਸੇਜ ਜੀ, ਅੱਜ ਪ੍ਰਕਾਸ਼ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜਿਹੜੀ।
ਕਿਹਨੇ?
ਪ੍ਰਕਾਸ਼ ਸਿੰਘ ਨੇ।
ਉਹ ਕੌਣ ਹੈ?
ਉਹਨਾਂ ਫਲੈਟ ਲਿੱਤਾ ਹੋਇਆ, ਮਾਈਗ੍ਰੈਂਟ ਹੈ, ਸਬਜ਼ੀ ਵੇਚਣ ਵਾਲਾ, ਜਿਹਨੇ ਬਲੌਂਗੀ ਤੁਹਾਡੀ ਸ਼ਿਕਾਇਤ ਵੀ ਕੀਤੀ ਹੋਈ ਹੈ ਵੀ ਤੁਸੀਂ ਫਲੈਟ ਦਾ ਪੋਜੈਸ਼ਨ ਨਹੀਂ ਦੇ ਰਹੇ ਉਹਨੂੰ ਫੁੱਲ ਫਲੈਜ ਕੰਪਲੀਟ ਕਰਕੇ।
ਉਹ ਸਰ, ਮੇਰੇ ਤੋਂ ਰਜਿਸਟਰੀ ਨਹੀਂ ਕਰਵਾਈ ਉਹਨੇ।
ਹਾਂਜੀ,
ਉਹਨੇ ਖੰਨਾ ਜੀ ਤੋਂ ਰਜਿਸਟਰੀ ਕਰਾਈ।
ਉਹ ਸਾਰੀ ਗੱਲ ਤੁਹਾਡੇ ਤੇ ਸੁੱਟ ਰਿਹਾ, ਉਹ ਕਹਿੰਦੇ ਵੀ ਇਹ ਤੁਹਾਡੇ ਰਾਹੀਂ ਆਇਆ, ਸਾਡੇ ਨਾਲ ਕੋਈ ਡਾਇਰੈਕਟ ਡੀਲ ਹੀ ਨਹੀਂ ਹੈ ਇਹਦੀ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ।
ਨਹੀਂ ਜੀ ਨਹੀਂ, ਤੁਸੀਂ ਇਹਦੀ ਰਜਿਸਟਰੀ ਚੈੱਕ ਕਰੋ।
ਉਹਨਾਂ ਨੇ ਆਪਣਾ ਰਿਟਨ ਵਰਜਨ ਦਿੱਤਾ ਕਿ PNB housing ਵੱਲੋਂ ਆਇਆ, ਯਸ਼ ਜੀ ਵੱਲੋਂ ਆਇਆ, ਸਾਡੇ ਨਾਲ ਡਾਇਰੈਕਟ ਡੀਲ ਨਹੀਂ ਹੈ। ਤੁਸੀਂ ਉਹਨਾਂ ਤੇ ਸੁੱਟ ਰਹੇ ਹੋ, ਤੁਹਾਡੇ ਤੇ ਸੁੱਟ ਰਹੇ ਆ।
ਨਹੀਂ ਜੀ, ਮੇਰੀ ਗੱਲ ਸੁਣੋ, ਤੁਸੀਂ ਨਾ ਕੀ ਕਹਿੰਦੇ ਨੇ, ਫਲੈਟ ਦੀ ਰਜਿਸਟਰੀ ਬਣਾਓ ਉਹਨਾਂ ਤੋਂ।
ਮੈਂ ਤਾਂ ਇਹੀ ਕਹਿ ਰਿਹਾ, ਤੁਸੀਂ ਜੋ ਕਹੋਗੇ ਮੈਂ ਤਾਂ ਉਹ ਚੀਜ਼ ਆਪਣੇ ਚੈਨਲ ਤੇ ਦਿਖਾ ਦਾਂਗਾ ਜੀ, ਉਹ ਜੋ ਕਹਿ ਰਿਹਾ ਮੈਂ ਆਪਣਾ ਦਿਖਾ ਦਾਂਗਾ ਜੀ, ਮੈਂ ਤਿੰਨਾਂ ਦੇ ਪੱਖ ਲਿਖ ਦਾਂਗਾ।
ਨਹੀਂ ਜੀ ਨਹੀਂ, ਨਹੀਂ ਜੀ, ਮੇਰੀ ਗੱਲ ਸੁਣੋ, ਤੁਸੀਂ ਦੇਖੋ।
ਮੈਂ ਤਾਂ ਉਹਨਾਂ ਨੇ ਤਾਂ ਇਹ ਵੀ ਲਿਖ ਕੇ ਭੇਜਿਆ ਕਿ ਤੁਸੀਂ ਬਲੌਂਗੀ ਥਾਣੇ ਜਦੋਂ ਪੇਸ਼ ਹੋਏ, ਕੰਪਰੋਮਾਈਜ਼ ਹੋਇਆ ਬਕਾਇਦਾ ਤੁਹਾਡੇ ਦੇ ਵਿੱਚ, ਤੁਸੀਂ ਸੀ, ਮਨਿੰਦਰ ਸੀ ਤੇ ਉਹ ਸੀਗਾ।
ਨਹੀਂ ਜੀ ਨਹੀਂ, ਮੈਂ ਅੱਜ ਤੱਕ ਨਹੀਂ ਪੇਸ਼ ਹੋਇਆ ਜੀ।
ਤੁਹਾਡੇ ਵੱਲੋਂ ਲਿਖ ਕੇ ਭੇਜਿਆ ਉਹਨਾਂ ਨੇ, ਖੰਨਾ ਉਹਨਾਂ ਨੇ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਮੇਰੀ ਗੱਲ ਸੁਣ ਲਓ।
ਮੇਰੇ ਕੋਲ ਰਿਟਨ 'ਚ ਪਿਆ
ਤੇ ਕੀ ਪਿਆ ਰਿਟਰਨ 'ਚ?
ਜੋ ਉਹਨਾਂ ਨੇ ਲਿਖ ਕੇ ਭੇਜਿਆ ਵੀ ਇਹਨਾਂ ਨੇ ਕੰਪਰੋਮਾਈਜ਼ ਕੀਤਾ ਬਲੌਂਗੀ ਥਾਣੇ।
ਨਹੀਂ, ਬਿਲਕੁਲ ਨਹੀਂ ਜੀ। ਬਲੌਂਗੀ ਥਾਣੇ ਆ ਜਾਓ, ਮੈਂ ਆ ਜਾਂਦਾ ਜੀ ਥਾਣੇ।
ਨਹੀਂ ਚਲੋ, ਮੈਂ ਤਾਂ ਕੋਈ ਥਾਣੇ ਦਾ ਪਾਰਟ ਹੈ ਨਹੀਂ, ਮੈਂ ਤਾਂ ਐਜ਼ ਅ ਜਰਨਲਿਸਟ ਤੁਹਾਨੂੰ ਪੁੱਛ ਰਿਹਾ ਵੀ ਤੁਹਾਡੇ ਤੇ ਐਲੀਗੇਸ਼ਨ ਹੈ, ਤੁਸੀਂ ਇਸ ਤੋਂ 28 ਲੱਖ ਰੁਪਏ ਲੈ ਲਿਆ, ਉਹਨੂੰ ਫੁੱਲ ਫਲੈਜ ਕੰਪਲੀਟ ਕਰਕੇ ਨਹੀਂ ਦੇ ਰਹੇ।
ਮੈਂ ਤੁਹਾਨੂੰ ਜੀ ਮੈਂ ਐਲੀਗੇਸ਼ਨ ਬਿਲਕੁਲ ਤੁਹਾਡੀ ਗੱਲ, ਮੇਰੀ ਹੁਣ ਗੱਲ ਠੰਡੇ ਦਿਮਾਗ ਨਾਲ ਨਾ ਗੱਲ ਸੁਣੋ ਇੱਕ ਵਾਰ।
ਹਾਂਜੀ,
ਤੁਸੀਂ ਫੈਕਟਸ ਤਾਂ ਜਾਂਚੋਗੇ ਜਾਂ ਬਿਨਾਂ ਫੈਕਟਸ ਤੋਂ ਚੱਲ ਪਾਓਗੇ?
ਜੇ ਮੈਂ ਨਾ ਜਾਂਚਣੇ ਹੁੰਦੇ ਮੈਂ ਤੁਹਾਨੂੰ ਕਾਲ ਨਾ ਕਰਦਾ।
ਕੱਲ ਮੈਂ ਹਾਂਜੀ, ਤਾਂ ਮੈਂ ਤੁਹਾਨੂੰ ਐਗਜ਼ੈਕਟ ਮੈਟਰ ਦੱਸ ਦਿੰਦਾ, ਠੀਕ ਹੈ।
ਹਾਂਜੀ।
ਇਹਨਾਂ ਨੇ ਫਲੈਟ ਲਿਆ ਸੀਗਾ, ਉਹ ਦਿੱਤਾ ਹੈ ਕਿਸੇ ਹੋਰ ਤੋਂ, ਬਿਲਡਰ ਤੋਂ, ਠੀਕ ਹੈ ਜੀ।
ਹੂੰ ਹੂੰ ਹੂੰ
ਮੈਂ ਕਿਉਂਕਿ ਮੇਰੀ ਉੱਥੇ ਸੁਸਾਇਟੀ 'ਚ ਜ਼ਿਆਦਾ ਫਲੈਟ ਮੇਰੇ ਹੈ, ਇਸ ਕਰਕੇ ਉੱਥੇ ਜੋ ਐਕਸਟਰਨਲ ਸਰਵਿਸਿਜ਼ ਹੈ ਉਹ ਮੈਂ ਦਿੰਦਾ, ਠੀਕ ਹੈ ਜੀ, ਜਿੱਦਾਂ ਵਾਟਰ ਹੋ ਗਿਆ, ਸੀਵਰੇਜ ਵਗੈਰਾ ਜੋ ਵੀ ਲੱਗਿਆ ਹੋਇਆ।
ਹੂੰ ਹੂੰ ਹੂੰ
ਇਹਨਾਂ ਨੇ ਫਲੈਟ ਉਸ ਬੰਦੇ ਤੋਂ ਲਿਆ, ਠੀਕ ਹੈ ਜੀ। ਉਸ ਬੰਦੇ ਨੇ ਦੇ ਨਾਮ ਦਾ ਹੀ ਡੀਡੀ ਬਣਿਆ, ਮੇਰੇ ਖਾਤੇ 'ਚ ਕੋਈ ਪੇਮੈਂਟ ਨਹੀਂ ਆਈ ਹੋਈ ਜੀ।
ਹੂੰ ਹੂੰ
ਤੁਸੀਂ ਇਹਨਾਂ ਨੂੰ ਕਹਿ ਦਿਓ ਜੀ, ਚੈੱਕ ਕਰਾ ਦਿਓ ਕਿ ਪੇਮੈਂਟ ਜੇ ਮੇਰੇ ਖਾਤੇ 'ਚ, ਇਹ ਕਹਿੰਦੇ ਨਾ 28 ਲੱਖ ਆਇਆ, ਤਾਂ ਇਹਨਾਂ ਨੂੰ ਕਹੋ ਜੀ ਚੈੱਕ ਕਰਾ ਦਿਓ ਜੀ ਮੈਨੂੰ ਉਹਨਾਂ ਦੇ ਖਾਤੇ 'ਚ ਗਏ ਹੋਏ ਪੇਮੈਂਟ।
ਹੂੰ। ਤੁਹਾਡਾ ਕੀ ਰੋਲ ਆ ਫਿਰ ਸਾਰੀ ਪਿਕਚਰ 'ਚ, ਤੁਹਾਨੂੰ ਕਿਉਂ ਅਲੈਜ ਕਰ ਰਿਹਾ ਉਹ?
ਸੌਫਟ ਟਾਰਗੇਟ ਲੱਭ ਰਿਹਾ ਜੀ। ਅਸਲ 'ਚ ਹੋਇਆ ਕੀ ਹੈ, ਇਹਨਾਂ ਨੇ ਜਿਸ ਤੋਂ ਫਲੈਟ ਲਿਆ, ਇਹਨਾਂ ਨੇ ਉਹਦੇ ਨਾਲ 3 ਲੱਖ ਦੀ ਉਧਾਰ ਕਰ ਲਈ
ਹੂੰ ਹੂੰ ਹੂੰ। ਠੀਕ ਹੈ,
ਐਜ਼ ਅ।
ਠੀਕ ਹੈ।
ਉਸ ਬਾਅਦ ਇਹਨਾਂ ਤੋਂ ਪੇਮੈਂਟ ਮੰਗਦਾ ਰਿਹਾ,
ਅੱਛਾ ਜੀ,
ਇਹਨਾਂ ਨੇ ਪੇਮੈਂਟ ਦਿੱਤੀ ਨਹੀਂ। ਇਹਨਾਂ ਨੇ ਵਿੱਚ ਮਨਿੰਦਰ ਹੈ, ਉਹਨੂੰ ਦੇਤੇ ਲੱਖ ਰੁਪਈਏ, ਪਤਾ ਨਹੀਂ 1,20,000 30,000 ਰੁਪਏ।
ਠੀਕ ਹੈ ਜੀ,
ਮਨਿੰਦਰ ਨੇ ਪੈਸੇ ਆਪਣੇ ਕੋਲ ਰੱਖ ਲਏ, ਮਨਿੰਦਰ ਨੇ ਨਾ ਉਹ ਪਾਰਟੀ ਨੂੰ ਪੈਸੇ ਦਏ,
ਠੀਕ ਹੈ।
ਠੀਕ ਹੈ। ਉਹ ਪਾਰਟੀ ਇਹ ਕਹਿੰਦੀ ਹੈ ਕਿ ਮੈਂ ਪੋਜੈਸ਼ਨ ਤਦ ਤੱਕ ਨਹੀਂ ਹੋਣ ਦੇਵਾਂਗੀ ਜਦ ਤੱਕ ਮੇਰੀ ਪੈਂਡਿੰਗ ਪੇਮੈਂਟ ਨਹੀਂ ਦਿੰਦੇ।
ਚਾਬੀਆਂ ਇਹਦੇ ਕੋਲ ਹੈ, ਪੋਜੈਸ਼ਨ ਇਹਦੇ ਫਿਜ਼ੀਕਲੀ ਇੱਕ ਸਾਲ ਤੋਂ ਪੋਜੈਸ਼ਨ ਇਹਦੇ ਕੋਲ ਹੈ,
ਪਤਾ ਨਹੀਂ ਸਰ, ਮੈਨੂੰ ਨਹੀਂ ਪਤਾ ਪੋਜੈਸ਼ਨ ਇਹਦੇ ਕੋਲ ਹੈ, ਲੇਕਿਨ ਜਿਹੜੀ ਉਹਨਾਂ ਦੀ
ਇੱਕ ਸਾਲ ਤੋਂ ਇਹਦੇ ਕੋਲ ਹੈ। ਜਾਣਕਾਰੀ ਤੁਹਾਨੂੰ ਵੀ ਸਹੀ ਨਹੀਂ ਹੈਗੀ। ਕਹਿੰਦਾ ਇੱਕ ਸਾਲ ਤੋਂ ਪੋਜੈਸ਼ਨ ਉਹਦੇ ਕੋਲ ਹੈ, ਮੈਨੂੰ ਫੁੱਲ ਫਲੈਜ ਕੰਪਲੀਟ ਨਹੀਂ ਹੈ, ਨਾ POP ਹੋਈ ਹੈ ਨਾ ਸੀਵਰੇਜ ਹੈ ਉੱਥੇ।
ਨਹੀਂ। ਹਾਂ, ਮੈਂ ਉਹੀ ਗੱਲ ਦੱਸ ਰਿਹਾ ਸਰ, ਮੇਰੀ ਸਰ ਪੋਜੈਸ਼ਨ ਮਿਲ ਚੁੱਕੀ ਹੈ ਤਾਂ ਪੋਜੈਸ਼ਨ ਇਹਨੇ ਕਿਸ ਤੋਂ ਲਿਆ ਹੈ, ਰਜਿਸਟਰੀ ਇਹਨੇ ਕਿਸ ਤੋਂ ਕਰਵਾਈ ਹੈ, ਇਹਨਾਂ ਨੂੰ ਇੱਕ ਵਾਰ ਕਨਫਰਮ ਕਰ ਲਓ ਇਹਨਾਂ ਤੋਂ ਇਹ ਗੱਲ।
ਪੋਜੈਸ਼ਨ ਤਾਂ ਮਿਲ ਚੁੱਕਾ ਇਹਨੂੰ, ਪੋਜੈਸ਼ਨ ਦਾ ਇਸ਼ੂ ਹੀ ਨਹੀਂ ਹੈ। ਉਹਨੇ ਤਿੰਨ ਮੈਨੂੰ ਆ ਦੋ ਨਾਮ ਦਿੱਤੇ ਉਹਨੇ ਲਿਖ ਕੇ, ਰਜਨੀਸ਼ ਖੰਨਾ, ਮਨਿੰਦਰ, ਸੋਨੂ, ਅੱਗੇ ਖੰਨਾ ਉਹਨੀ ਤੁਹਾਡੇ ਤੇ ਸੁੱਟ ਰਿਹਾ, ਯਸ਼, ਯਸ਼ ਦਾ ਨਾਮ ਹੀ ਲਿਆ ਉਹਨੇ, ਚਾਰ ਬੰਦਿਆਂ ਦਾ ਨਾਮ ਲਿਆ ਉਹਨੇ ਮੇਰੇ ਕੋਲ।
ਹਾਂਜੀ, ਉਹੀ ਮੈਂ ਗੱਲ ਦੱਸ ਰਿਹਾ ਸਰ।
ਹੂੰ ਹੂੰ
ਇਹਨਾਂ ਨੇ ਰਜਨੀਸ਼ ਖੰਨੇ ਤੋਂ ਰਜਿਸਟਰੀ ਕਰਵਾਈ ਹੈ ਜੀ, ਠੀਕ ਹੈ, ਰਜਨੀਸ਼ ਖੰਨੇ ਦੇ ਅਮਾਉਂਟ ਪੈਂਡਿੰਗ ਹੈ, ਖੰਨਾ ਜੀ ਦੀ ਅਮਾਉਂਟ ਪੈਂਡਿੰਗ ਹੈ।
ਹੂੰ ਹਾਂ, ਉਹਨਾਂ ਨੇ ਲਿਖ ਕੇ ਭੇਜਿਆ ਵੀ 7 ਲੱਖ ਰੁਪਏ ਦੇਣਾ ਇਹਨੇ ਮੇਰਾ ਹਾਲੇ।
ਹਾਂਜੀ, ਉਹਨਾਂ ਦਾ ਅਮਾਉਂਟ ਪੈਂਡਿੰਗ ਹੈ। ਉਹ ਇਸ ਕਰਕੇ ਇਹਨੂੰ ਕੀ ਕਹਿੰਦੇ ਨੇ, ਠੀਕ ਨਹੀਂ ਕਰਵਾ ਰਹੇ, ਜੋ ਵੀ ਕੰਮ ਹੈ ਉਹ ਨਹੀਂ ਕਰਵਾ ਰਹੇ।
ਹੂੰ
ਉਹ ਕਹਿੰਦੇ ਮੇਰੀ ਪੇਮੈਂਟ ਦੇ ਦੇ ਤੇ ਮੇਰੇ ਤੋਂ ਜੋ ਕਰਵਾਉਣਾ ਕਰਵਾ ਲੈ।
ਹੂੰ ਤੇ ਤੁਸੀਂ ਦੋਨੋਂ ਕਿੱਥੋਂ ਆ ਗਏ?
ਪੇਮੈਂਟ ਇਹ ਨਹੀਂ ਦੇ ਰਹੇ।
ਮਨਿੰਦਰ ਤੇ ਯਸ਼ ਕਿੱਥੋਂ ਆ ਗਏ ਪਿਕਚਰ 'ਚ?
ਮਨਿੰਦਰ ਮੇਰੇ ਕੋਲ ਕੰਮ ਕਰਦਾ ਸੀਗਾ ਜੀ, ਹੀ ਵਾਸ ਵਰਕਿੰਗ, ਉਹਨੇ ਵੇਚਿਆ ਸੀਗਾ ਫਲੈਟ ਐਜ਼ ਅ ਡੀਲਰ।
ਹੂੰ ਹੁਣ ਵੀ ਤੁਹਾਡਾ EMPLOYEE ਹੈ ਉਹ?
ਨਹੀਂ ਜੀ, ਮੇਰਾ EMPLOYEE ਨਹੀਂ, ਮੈਨੂੰ ਛੱਡੇ ਹੋਏ ਉਹਨੂੰ ਸਾਲ ਹੋ ਗਿਆ।
ਤੁਸੀਂ PNB ਦੇ ਮਾਲਕ ਹੋ?
ਹਾਂਜੀ।
ਅੱਛਾ, ਤੇ ਇਹ ਤੁਹਾਡੇ ਦੋਨਾਂ ਦਾ ਹੀ ਨਾਮ ਲੈਂਦਾ, ਕਹਿੰਦਾ ਮਨਿੰਦਰ ਨੇ ਪੈਸੇ ਫੜੇ, ਯਸ਼ ਉਹੀ ਚੀਜ਼ ਦੱਸ ਰਿਹਾ ਨਾ ਵੀ ਇਹਨਾਂ ਨੇ ਮੇਰੀ ਡੀਲ ਕਹਿੰਦਾ ਇਹਨਾਂ ਰਾਹੀਂ ਹੋਈ ਹੈ, ਡਾਇਰੈਕਟਲੀ ਨਹੀਂ ਹੋਈ ਖੰਨੇ ਨਾਲ।
ਨਹੀਂ, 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 ਇਹਨੇ ਸੁਣ ਲਓ। ਅੱਛਾ, ਚਲੋ ਜੀ, ਵਿੱਚ ਡੀਲ ਹੋਈ ਹੈ, ਠੀਕ ਹੈ ਜੀ।
ਹੂੰ ਹੂੰ
ਤਾਂ ਡੀਲ ਜਿਹੜਾ ਬੰਦਾ ਡੀਲ ਕਰਾਉਂਦਾ ਜੀ, ਉਹ ਫਲੈਟ ਥੋੜ੍ਹਾ ਨਾ ਪੂਰਾ ਕਰਕੇ ਦਿੰਦਾ, ਫਲੈਟ ਦਾ ਓਨਰ ਹੀ ਪੂਰਾ ਕਰਕੇ ਦਊਗਾ, ਪਹਿਲੀ ਗੱਲ। ਦੂਜੀ ਗੱਲ, ਇਹ ਓਨਰ
ਨਹੀਂ, ਜ਼ਿੰਮੇਵਾਰ ਤਾਂ ਹੋਗੀ ਨਾ, ਡੀਲਰ ਦੀ ਜ਼ਿੰਮੇਵਾਰੀ ਤਾਂ ਹੋਗੀ ਨਾ ਕਿ ਉਹਨੂੰ ਸਹੀ ਚੀਜ਼ ਮਿਲੇ।
ਸਰ ਇਹ ਪੇਮੈਂਟ, ਸਰ ਇਹ ਪੇਮੈਂਟ ਦੇ ਦੇਣਾ ਉਹਨਾਂ ਦੀ।
ਚਲੋ, ਉਹ ਵੀ ਇਸ਼ੂ ਕਲੀਅਰ ਹੋ ਗਿਆ।
ਇਹਨਾਂ ਨੇ ਹਾਂ, ਇਹਨਾਂ ਨੇ ਕੀ ਕੀਤਾ?
ਤੇ ਮਨਿੰਦਰ ਨੇ ਜੇ ਪੈਸੇ ਫੜੇ ਸੀ, ਰਿਸਪੌਂਸੀਬਲ ਤਾਂ ਕਿਤੇ ਨਾ ਕਿਤੇ ਫਿਰ ਤੁਸੀਂ ਹੋ, ਕਿਉਂਕਿ ਤੁਹਾਡਾ ਮੁਲਾਜ਼ਮ ਸੀ ਉਹ।
ਨਹੀਂ, ਮਨਿੰਦਰ ਨੇ, ਸੁਣ ਲਓ, ਮਨਿੰਦਰ ਨੇ ਜਿਹੜੇ ਪੈਸੇ ਫੜੇ ਸੀਗੇ ਜੀ, ਠੀਕ ਹੈ, ਉਹ ਖੰਨਾ ਜੀ ਨੂੰ ਦੇ ਨਹੀਂ ਰਿਹਾ ਸੀਗਾ, ਠੀਕ ਹੈ ਨਾ ਜੀ।
ਹੂੰ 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 ਹੂੰ
ਲਾਸਟ ਮੈਂ ਖੰਨਾ ਜੀ ਤੇ ਮਨਿੰਦਰ ਦਾ ਬੈਠ ਕੇ ਨਿਬੇੜਤਾ, ਠੀਕ ਹੈ।
ਹੂੰ ਹੂੰ
ਮਨਿੰਦਰ ਨੇ ਚੈੱਕ ਇਸ਼ੂ ਕਰਤਾ ਖੰਨਾ ਜੀ ਨੂੰ।
ਹੂੰ
ਉਹ ਖੰਨਾ ਜੀ ਨੂੰ ਜਿਹੜਾ ਮਨਿੰਦਰ ਨੇ ਚੈੱਕ ਇਸ਼ੂ ਕੀਤਾ ਹੈ, ਉਹ ਹੋ ਗਿਆ ਬਾਉਂਸ।
ਹੂੰ
ਹੁਣ ਦੱਸੋ ਜੀ, ਇਹਦੇ ਅੰਦਰ ਕੀ ਕਹਿੰਦੇ ਨੇ, ਮੇਰੀ ਗਲਤੀ ਕੀ ਹੈ? ਇਹ ਪੈਸੇ ਕਿਸੇ ਥਰਡ ਪਾਰਟੀ ਨੂੰ ਦਊਗਾ।
ਨਹੀਂ, ਦੇਖੋ ਯਸ਼ ਜੀ, ਮੁਲਾਜ਼ਮ ਤੁਹਾਡਾ, ਨੌਕਰ ਤੁਹਾਡਾ, ਨਾਮ PNB housing ਦਾ ਆਏਗਾ, ਨਾਮ ਮਨਿੰਦਰ ਦਾ ਡਾਇਰੈਕਟ ਨਹੀਂ ਆਏਗਾ। ਮਨਿੰਦਰ ਕੌਣ? ਜਿਹੜਾ PNB housing 'ਚ ਕੰਮ ਕਰਦਾ।
ਨਹੀਂ ਸਰ, ਨਹੀਂ, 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 PNB housing ਤੇ ਕੰਮ ਨਹੀਂ ਕਰਦਾ ਜੀ, ਮੇਰੀ ਗੱਲ ਸੁਣ ਲਓ ਪੂਰੀ ਧਿਆਨ ਨਾਲ।
ਨਹੀਂ, ਕਿਸੇ ਉਸ ਟਾਈਮ ਤਾਂ ਕਰਦਾ ਹੋਣਾ ਨਾ।
ਨਹੀਂ, ਉਸ ਟਾਈਮ ਦੇ ਫਲੈਟ ਜੀ, ਅਗਲੇ ਨੇ ਇੱਕ ਫਲੈਟ ਵੇਚਤਾ, ਉਹਦੀ ਰਜਿਸਟਰੀ ਕਰਾਤੀ, ਠੀਕ ਹੈ ਜੀ।
ਹੂੰ ਹੂੰ
ਤੁਸੀਂ ਮੰਨ ਲਓ ਤੁਸੀਂ ਹੋ ਜੀ, ਤੁਸੀਂ ਫਲੈਟ ਦੀ ਰਜਿਸਟਰੀ ਕਰਾਤੀ, ਠੀਕ ਹੈ ਜੀ।
ਚਲੋ ਲੈ ਦੇ ਕੇ ਸਿੱਧੀ ਗੱਲ ਹੈ, ਤੁਸੀਂ ਕਹਿੰਦੇ ਹੋ ਤੁਹਾਡਾ ਮੁਲਾਜ਼ਮ ਜੇ ਕਿਸੇ ਨਾਲ ਡਾਇਰੈਕਟ ਡੀਲ ਕਰਕੇ ਠੱਗੀ ਕਰ ਗਿਆ, ਇਹਦੇ 'ਚ ਮੈਂ ਕੀ ਕਰਾਂ?
ਨਹੀਂ, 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 ਮੇਰਾ ਮੁਲਾਜ਼ਮ, ਸੁਣ ਲਓ, ਸੁਣ ਲਓ ਜੀ, ਸੁਣ ਲਓ ਪੂਰੀ ਗੱਲ, ਗੱਲ ਨੂੰ ਤੁਸੀਂ ਪਲਟੋ ਨਾ।
ਹਾਂ ਹਾਂ
ਮਨਿੰਦਰ ਨੂੰ ਇਹਨਾਂ ਨੇ ਪੇਮੈਂਟ ਕਰੀ ਹੈ ਅੱਜ ਤੋਂ 3 ਮਹੀਨੇ ਪਹਿਲਾਂ, 3 ਜਾਂ 4 ਮਹੀਨੇ ਪਹਿਲਾਂ, ਠੀਕ ਹੈ।
ਹੂੰ ਠੀਕ ਹੈ, ਠੀਕ ਹੈ।
ਉਸ ਟਾਈਮ ਤੇ ਇਹਨਾਂ ਨੂੰ 100% ਪਤਾ ਸੀਗਾ ਮਨਿੰਦਰ ਦਾ ਅਲੱਗ ਆਫਿਸ ਹੈ, ਸਭ ਕੁਝ ਅਲੱਗ ਹੈ, ਮਨਿੰਦਰ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਉਸ ਤੋਂ ਬਾਅਦ ਵੀ, ਬਾਵਜੂਦ ਵੀ ਇਹਨਾਂ ਨੇ 1 ਲੱਖ ਰੁਪਏ ਪੇਮੈਂਟ ਮਨਿੰਦਰ ਨੂੰ ਦਿੱਤੀ, ਠੀਕ ਹੈ। ਮਨਿੰਦਰ ਇਹਨਾਂ ਦੀ ਪੇਮੈਂਟ ਰੱਖ ਕੇ ਜਿਹੜੀ ਪੇਮੈਂਟ ਉਹਨੇ ਖੰਨੇ ਨੂੰ ਦੇਣੀ ਸੀਗੀ, ਖੰਨਾ ਜੀ ਨੂੰ ਉਹ ਪੇਮੈਂਟ ਨਹੀਂ ਮਿਲੀ, ਠੀਕ ਹੈ ਜੀ।
ਹੂੰ ਹੂੰ ਹੂੰ
ਖੰਨਾ ਜੀ ਕਹਿੰਦੇ ਵੀ ਮੈਨੂੰ ਜੇ ਪੇਮੈਂਟ ਨਹੀਂ ਮਿਲੂਗੀ, ਮੈਂ ਕਿਵੇਂ ਕੰਮ ਕਰਾ ਕੇ ਦਊਂਗਾ? ਸਾਰੇ ਇਸ਼ੂ ਇਹ ਹੈ, ਇਹ ਕੰਮ ਨਹੀਂ ਕਰਾ ਕੇ।
ਤੇ ਤੁਹਾਡੇ ਕੋਲੋਂ ਕਦੋਂ ਛੱਡ ਗਿਆ ਸੀ ਮਨਿੰਦਰ?
ਮੇਰੇ ਕੋਲ ਤਾਂ ਸਾਲ ਤੋਂ ਉੱਪਰ ਹੋ ਗਿਆ।
ਤੇ ਸਾਲ ਹੀ ਹੋ ਗਿਆ ਇਹਨੂੰ ਕਬਜ਼ਾ ਮਿਲੇ ਨੂੰ ਫਲੈਟ ਦਾ।
ਹੁਣ ਇਹਨਾਂ ਨੂੰ ਮੈਂ ਇਹੀ, ਇਹਨਾਂ ਨੇ ਵੀ ਬਲੌਂਗੀ ਥਾਣੇ, ਚਾਹੇ ਤੁਸੀਂ ਕਨਫਰਮ ਕਰ ਲਓ, ਬਲੌਂਗੀ ਥਾਣੇ ਇਹਨਾਂ ਨੇ ਇਹੀ ਲਿਖਵਾਇਆ ਸੀਗਾ ਕਿ
ਫਿਰ ਯਸ਼ ਜੀ, ਸਵਾਲ ਇਹ ਵੀ ਆ ਜਾਂਦਾ ਹੈ ਕਿ ਜੇ ਬਿਲਡਰ 7 ਲੱਖ ਰੁਪਏ ਪਿੱਛੇ ਉਹਨੂੰ ਕੰਪਲੀਟ ਕਰਾ ਕੇ ਪੋਜੈਸ਼ਨ ਆਪਣਾ ਕੰਪਲੀਟ ਨਹੀਂ ਕਰ ਰਿਹਾ, ਫਿਰ ਸਾਲ ਪਹਿਲਾਂ ਪੋਜੈਸ਼ਨ ਕਿਵੇਂ ਦੇ ਗਿਆ ਬਿਲਡਰ ਓਨਰ?
ਜੀ ਉਹਨਾਂ ਸਾਰਾ ਕੰਮ ਤਾਂ ਹੋਇਆ ਹੋਇਆ, ਥੋੜੀ ਬਹੁਤ ਟਾਈਲ ਦਾ ਕੰਮ ਰਹਿੰਦਾ ਜਾਂ ਕੋਈ ਹੋਰ ਕੰਮ ਰਹਿੰਦਾ। ਇਹਨਾਂ ਦਾ ਮੈਨੂੰ ਫੋਨ ਵੀ ਆਇਆ ਸੀਗਾ, ਇਹ ਕਹਿੰਦੇ ਜੀ ਜਿਹੜਾ ਮੇਰਾ ਕੰਮ ਰਹਿੰਦਾ ਹੈ ਉਹਦੇ ਵਿੱਚੋਂ 5-6 ਹਜ਼ਾਰ ਦਾ ਕੰਮ ਹੋਣ ਵਾਲਾ ਹੈ, ਠੀਕ ਹੈ ਜੀ।
ਹੂੰ ਹੂੰ
ਖੰਨਾ ਜੀ ਕਹਿੰਦੇ ਜਿਹੜਾ 5-6 ਹਜ਼ਾਰ ਦਾ ਕੰਮ ਹੋਣ ਵਾਲਾ ਤੁਸੀਂ ਕਰਾ ਲਓ, ਠੀਕ ਹੈ, ਮੈਨੂੰ ਉਹਦੇ ਪੈਸੇ ਘੱਟ ਦੇ ਦਿਓ, ਠੀਕ ਹੈ।
ਹੂੰ ਠੀਕ ਹੈ।
ਲੇਕਿਨ ਹੁਣ ਗੱਲ ਇਹ ਹੈ, ਇਹ ਆਪਣੇ ਪੈਸੇ ਦੇਈ ਬੈਠੇ ਮਨਿੰਦਰ ਨੂੰ, ਮਨਿੰਦਰ ਖੰਨਾ ਜੀ ਨੂੰ ਪੈਸੇ ਦੇ ਨਹੀਂ ਰਿਹਾ, ਠੀਕ ਹੈ।
ਹੂੰ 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 ਹੂੰ
ਖੰਨਾ ਜੀ ਕਹਿੰਦੇ ਜਦ ਤੱਕ ਮੇਰੇ ਕੋਲ ਪੇਮੈਂਟ ਨਹੀਂ ਆਊਗੀ, ਮੈਂ ਕਿਉਂ ਕੀ ਕਹਿੰਦਾ ਅਗਲੇ ਦਾ ਕੰਮ ਕਰਾਊਂਗਾ ਜਾਂ ਕੁਛ ਵੀ ਕਰਾਵਾਂਗਾ।
ਤੇ ਪੋਜੈਸ਼ਨ ਕਿੱਦਾਂ ਲੈ ਗਿਆ ਫਿਰ ਉਹ?
ਪੋਜੈਸ਼ਨ ਮੈਨੂੰ ਨਹੀਂ ਪਤਾ, ਇਹ ਤਾਂ ਖੰਨਾ ਜੀ ਤੇ ਇਹਨਾਂ ਦਾ ਆਪਸੀ ਮਾਮਲਾ ਹੈ ਨਾ ਜੀ। ਮੈਂ ਹੁਣ ਪ੍ਰਾਪਰਟੀ ਵੀਰ ਜੀ,
ਤੁਸੀਂ ਵੀ ਦੇਖੋ ਨਾ, ਬਿਲਡਰ ਜੇ 7 ਲੱਖ ਰੁਪਏ ਪਿੱਛੇ ਕਬਜ਼ਾ ਨਹੀਂ, ਬੰਦੇ ਨੂੰ ਕੰਮ ਨਹੀਂ ਕੰਪਲੀਟ ਕਰਾ ਕੇ ਦੇ ਰਿਹਾ ਤੇ ਕਰੋੜਾਂ ਲੱਖਾਂ ਦਾ ਫਲੈਟ ਦੇ ਦਿੱਤੇ ਉਹਨੂੰ।
ਹਾਂਜੀ।
ਇਹ ਸਵਾਲ ਹੈ ਨਾ, 7 ਲੱਖ ਰੁਪਏ ਪਿੱਛੇ ਉਹ ਸੀਵਰੇਜ ਨਹੀਂ ਕਰਾ ਕੇ ਦੇ ਰਿਹਾ, ਪਰ ਲੱਖਾਂ ਦਾ ਫਲੈਟ ਦੇ ਦਿੱਤੇ ਉਹਨੂੰ, ਕਬਜ਼ਾ ਦੇ ਦਿੱਤੇ ਆ।
ਤੇ ਵੀਰ ਜੀ, ਮੇਰੀ ਗੱਲ ਸੁਣੋ ਨਾ ਜੀ, ਮੈਂ ਹੁਣ ਅਗਲੇ ਨੂੰ ਮੈਂ ਅਗਲੇ ਦੇ ਕੋਲ ਜਦ ਮੰਨ ਲਓ ਹੁਣ ਤੁਸੀਂ ਤੁਹਾਡੀ ਗੱਲ ਲਾ ਲੈਂਦਾ, ਠੀਕ ਹੈ ਜੀ, ਤੁਹਾਡੀ ਚੀਜ਼ ਹੈ, ਤੁਸੀਂ ਕਿਸੇ ਨੂੰ ਵੇਚਤੀ, ਠੀਕ ਹੈ ਜੀ, ਹੁਣ ਤੁਹਾਡੀ ਪੇਮੈਂਟ ਪੈਂਡਿੰਗ ਹੈ, ਮੈਂ ਤੁਹਾਨੂੰ ਗੁੱਡਵਿਲ 'ਚ ਆ ਕੇ ਤੁਹਾਨੂੰ ਇਹ ਕਹਿਣਾ ਕਿ ਸਰ ਤੁਸੀਂ ਉਹਨੂੰ ਫਲੈਟ ਵੇਚਿਆ, ਉਹਦਾ ਕੰਮ ਕਰਾ ਦਿਓ।
ਹਾਂ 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 ਹਾਂ
ਤੁਸੀਂ ਮੈਨੂੰ ਸਾਹਮਣੇ ਤੋਂ ਕਹਿ ਰਹੇ ਹੋ ਯਾਰ ਮੇਰੀ ਪੇਮੈਂਟ ਨਹੀਂ ਦੇ ਰਿਹਾ ਉਹ, ਮੈਂ ਨਹੀਂ ਕੰਮ ਕਰਾਊਂ।
ਹਾਂ।
ਮੈਂ ਤੁਹਾਨੂੰ ਕੀ ਬੋਲਣ ਦੇ ਲਾਇਕ ਹਾਂ? ਮੈਂ ਬੋਲ ਸਕਦਾ ਤੁਹਾਨੂੰ ਕੁਛ?
ਮਤਲਬ ਤੁਸੀਂ ਇਹ ਕਹਿੰਦੇ ਇਸ਼ੂ ਮਨਿੰਦਰ ਦਾ ਤੇ ਖੰਨਾ ਹੋਣਾ ਦਾ ਹੈਗਾ।
ਹਾਂਜੀ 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 ਹਾਂਜੀ, ਕਿਉਂਕਿ
ਚਲੋ, ਤੁਸੀਂ ਆਪਣੀ ਇੱਕ ਮੈਨੂੰ ਫੋਟੋ ਭੇਜ ਸਕਦੇ ਹੋ, ਅਸੀਂ ਵੀਡੀਓ ਬਣਾ ਕੇ ਚਲਾਉਣਾ, ਉਹਦਾ ਬਿਆਨ ਵੀ ਲੈਣਾ, ਤੁਹਾਡੀ ਫੋਟੋ ਨਾਲ ਲਾ ਦਾਂਗੇ ਉਹਦੇ 'ਚ।
ਜੀ ਮੈਂ ਉਹੀ ਤਾਂ ਗੱਲ ਦੱਸ ਰਿਹਾ ਜੀ, ਤੁਸੀਂ ਜਿਹੜੇ ਬੰਦੇ ਨੇ ਤੁਹਾਨੂੰ ਇਹ ਕਿਹਾ ਕਿ ਵੀ ਮੈਂ 28 ਲੱਖ ਰੁਪਏ ਦਾ ਫਲੈਟ ਲੈ ਲਿਆ, ਮੇਰੇ ਨਾਲ ਠੱਗੀ ਵੱਜ ਗਈ, ਠੀਕ ਹੈ ਜੀ, ਉਹਨਾਂ ਤੋਂ ਤੁਸੀਂ ਦੋ ਚੀਜ਼ਾਂ ਮੰਗਾਓ।
ਹੂੰ ਹੂੰ ਹੂੰ
ਉਹਨਾਂ ਨੂੰ ਕਹੋ ਕਿ ਮੈਨੂੰ 28 ਲੱਖ ਦਾ ਪ੍ਰੂਫ ਦੇ ਦੇ ਕਿ 28 ਲੱਖ ਰੁਪਏ ਕਿਹਨੂੰ ਦਿੱਤੇ ਹੈ ਤੇ ਕਿਸ ਤਰੀਕੇ ਨਾਲ ਦਿੱਤੇ ਹੈ, ਕਿਹੜਾ ਕੀ ਕਹਿੰਦੇ ਨੇ ਆਪਣਾ ਕਿਹੜੇ ਖਾਤੇ 'ਚ ਗਏ ਨੇ।
ਹੂੰ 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 ਹੂੰ। ਠੀਕ ਹੈ।
ਠੀਕ ਹੈ ਜੀ, 28 ਲੱਖ ਰੁਪਏ ਜੇ ਮੇਰੇ ਖਾਤੇ 'ਚ ਆਏ ਨੇ ਜਾਂ ਕੁਛ ਹੈ, ਫਿਰ ਮੈਂ ਕੋਈ ਜ਼ਿੰਮੇਵਾਰ ਹੋਊਂਗਾ ਨਾ ਜੀ।
ਚਲੋ, ਤੁਸੀਂ ਕਹਿੰਦੇ ਵੀ ਮਨਿੰਦਰ ਦੀ ਤੁਹਾਡੀ ਜ਼ਿੰਮੇਵਾਰੀ ਨਹੀਂ।
ਹਾਂ, ऐसा है जी, खन्ना जी से इन्होंने फ्लैट लिया, खन्ना जी से इनकी पेमेंट गई।
ਉਹ ਪਿਕਚਰ ਮੈਂ ਸਮਝ ਗਿਆ ਕਹਾਣੀ। ਅੱਛਾ, ਇੱਕ ਚੀਜ਼ ਹੋਰ, ਜਦੋਂ ਪ੍ਰਕਾਸ਼ ਨੇ ਮਨਿੰਦਰ ਨੂੰ 1 ਲੱਖ ਰੁਪਏ ਦਿੱਤਾ ਸੀ, ਉਦੋਂ ਤੁਹਾਡਾ ਮੁਲਾਜ਼ਮ ਸੀ ਕਿ ਨਹੀਂ ਸੀ?
ਨਹੀਂ, ਉਸ ਟਾਈਮ ਨਹੀਂ ਸੀਗਾ ਜੀ, ਇਹ ਤਾਂ 3-4 ਮਹੀਨੇ ਪਹਿਲਾਂ ਦੀ ਗੱਲ।
ਬਸ ਠੀਕ ਹੈ, ਠੀਕ ਹੈ।
ਇਹਨੇ ਜਦ ਦਿੱਤਾ, ਮਨਿੰਦਰ ਨੇ ਇੱਕ ਥਾਣੇ 'ਚ ਮੰਨਿਆ ਵੀ ਹੈ ਕਿ ਮੇਰੇ ਕੋਲ ਲੱਖ ਰੁਪਏ ਆਏ ਹੋਏ ਆ। ਉਹਨੇ ਫਿਰ ਲੱਖ ਰੁਪਏ ਦੇ ਚੈੱਕ ਵੀ ਦੇ ਆ ਖੰਨਾ ਜੀ ਨੂੰ, ਉਹ ਚੈੱਕ ਵੀ ਬਾਉਂਸ ਹੋ ਗਿਆ।
ਮਤਲਬ ਤੁਸੀਂ ਕਹਿੰਦੇ ਹੋ ਤੁਹਾਡੀ ਕੰਪਨੀ ਦਾ ਕੋਈ PNB housing finance ਦਾ ਕੋਈ ਰੋਲ ਨਹੀਂ ਹੈ ਇਹਦੇ 'ਚ।
ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ।
ਚਲੋ, ਭੇਜੋਗੇ ਤੁਸੀਂ ਆਪਣੀ ਪਿਕਚਰ ਭੇਜ ਦੋਗੇ, ਨਾਲ ਲਾ ਦਾਂਗੇ।
ਸਰ, ਮੈਂ ਕਿਸੇ ਮੀਟਿੰਗ 'ਚ ਬੈਠਿਆ ਤਾਂ ਉੱਠ ਕੇ ਆਇਆ ਤੁਹਾਡੇ ਵਾਸਤੇ ਗੱਲ ਕਰਨ ਨੂੰ, ਜਦ ਤੁਹਾਡਾ ਮੈਸੇਜ ਮਿਲਿਆ। ਮੈਂ ਤੁਹਾਨੂੰ 6 ਵਜੇ ਤੋਂ,
ਮੈਂ ਤਾਂ ਦੋ ਵਾਰੀ ਕਾਲ ਕੀਤੀ ਹੈ, ਤੇ ਮੈਂ ਤਾਂ ਦੋ ਵਾਰੀ ਕਾਲ ਕੀਤੀ, ਪਹਿਲਾਂ ਵੀ ਕੀਤੀ, ਪਹਿਲਾਂ ਉਹ ਮੇਰੇ ਕੋਲ ਹੀ ਖੜਿਆ ਹੋਇਆ ਸੀ ਉਸ ਟਾਈਮ ਨਾ, ਕਾਨਫਰੰਸ ਚੱਲ ਰਹੀ ਸੀ, ਮੈਂ ਲਾਈਵ 'ਚ ਕਾਲ ਲਾਈ ਸੀ ਤੁਹਾਨੂੰ, ਤੁਸੀਂ ਚੁੱਕਿਆ ਨਹੀਂ।
ਹਾਂ ਮੈਂ ਅੱਛਾ,
ਮਨਿੰਦਰ ਨੇ ਵੀ ਨਹੀਂ ਚੁੱਕਿਆ, ਰਜਨੀਸ਼ ਖੰਨਾ ਨੇ ਵੀ ਨਹੀਂ ਚੁੱਕਿਆ, ਸੋਨੂ ਨੇ ਵੀ ਨਹੀਂ ਚੁੱਕਿਆ। ਚਾਰ ਬੰਦਿਆਂ ਨੂੰ ਲਾਈਵ 'ਚ ਕਾਲ ਲਾਈ ਹੈ, ਕਿਸੇ ਨੇ ਨਹੀਂ ਚੁੱਕਿਆ ਚਾਰਾਂ 'ਚੋਂ।
ਚਲੋ ਜੀ, ਮੈਂ ਤਾਂ ਜਿਵੇਂ ਕਾਲ ਦੇਖੀ, ਮੈਂ ਮੀਟਿੰਗ ਤੋਂ ਉੱਠ ਕੇ ਬਾਹਰ ਆਇਆ, ਬਾਹਰ ਆ ਕੇ ਮੈਂ ਤੁਹਾਨੂੰ ਫੋਨ ਮਿਲਾਇਆ, ਠੀਕ ਹੈ ਨਾ ਜੀ, ਕਿਉਂਕਿ ਇੱਦਾਂ ਦੀ ਗੱਲ ਮੇਰੇ ਨਾਲ ਮੇਰੇ ਖਿਲਾਫ ਅੱਜ ਤੱਕ ਕਿਸੇ ਨੇ ਕਹੀ ਹੀ ਨਹੀਂ।
ਹੂੰ ਹੂੰ ਹੂੰ। ਚਲੋ ਠੀਕ ਹੈ ਯਾਰ ਜੀ, ਠੀਕ ਹੈ ਜੀ, ਠੀਕ ਠੀਕ ਹੈ,
ਠੀਕ ਹੈ ਨਾ ਜੀ। ਹਾਂ, ਸਾਡੀ dealing fair and clear ਹੈ। ਤੁਸੀਂ ਕਦੇ ਵੀ ਆਫਿਸ ਆਓ, ਜੋ ਪੁੱਛਣਾ ਕਲੀਅਰ ਲਓ ਜੀ, ਠੀਕ ਹੈ ਨਾ?
ਠੀਕ ਠੀਕ ਹੈ ਜੀ, ਠੀਕ ਹੈ, ਓਕੇ ਜੀ, ਧੰਨਵਾਦ।
ਠੀਕ ਹੈ ਜੀ।
ਵਾਕਈ ਜੀ ਉਹ ਪ੍ਰਕਾਸ਼ ਨੇ ਕਹਾਣੀ ਸੁਣਾਈ ਹੈ ਕਿ ਕਰਜ਼ਦਾਰ ਜ਼ਰੂਰ ਹੋ ਗਿਆ, ਪਰ ਜਿਹੜਾ ਆਪਣਾ ਸੁਪਨੇ ਦਾ ਘਰ ਬਣਾਉਣਾ ਸੀ, ਉਹ ਸੁਪਨਾ ਹਾਲੇ ਸੁਪਨਾ ਹੀ ਬਣ ਕੇ ਰਹਿ ਗਿਆ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।